ਵਾਹਿਗੁਰੂ ਵਾਹਿਗੁਰੂ ਸਾਹਿਬ ਜੀਓ। ਵਾਹਿਗੁਰੂ ਵਾਹਿਗੁਰੂ। ਜਾ ਕੋ ਹਰ ਰੰਗ ਲਾਗੋ ਇਸ ਜੁਗ ਮੈਂ, ਸੋ ਕਹੀਅਤ ਹੈ ਸੂਰਾ। ਆਤਮ ਜਿਣੈ ਸਗਲ ਵਸਤਾ ਕੈ, ਜਾ ਕਾ ਸਤਿਗੁਰ ਪੂਰਾ। ਜਨਮ ਮਰਨ ਦੋਹੁ ਮੈਂ ਨਾਹੀ, ਜਨ ਪਰ ਉਪਕਾਰੀ ਆਏ। ਜੀ ਦਾਨ ਦੇ ਭਗਤੀ ਲਾਇਨ, ਹਰ ਸਿਉ ਲੈਨ ਮਿਲਾਏ।
ਕਹਿਣੀ ਤੇ ਕਰਨੀ ਦੇ ਪੂਰੇ, ਕਹਿਣੀ ਤੇ ਕਥਨੀ ਦੇ ਪੂਰੇ, ਸ਼ਸਤਰ ਤੇ ਸ਼ਾਸਤਰ ਦੇ ਪੂਰੇ। ਕੀਤੀ ਹੋਈ ਅਰਦਾਸ ਨੂੰ ਸਤਿਗੁਰੂ ਜੀ ਦੇ ਬਲ ਦੇ ਸਦਕਾ ਕਿ ਸਤਿਗੁਰੂ ਤੇਰੇ ਚਰਨਾਂ ਵਿੱਚ ਮੈਂ ਇਹ ਸੀਸ ਭੇਟਾ ਕਰਾਂਗਾ ਤਾਂ ਇਸ ਸਰੀਰ ਚੋਂ ਪ੍ਰਾਣ ਨਿਕਲਣਗੇ, ਉਸ ਅਰਦਾਸ ਨੂੰ ਪੂਰੇ ਕਰਨ ਵਾਲੇ ਧੰਨ ਗੁਰੂ ਗੋਬਿੰਦ ਸਿੰਘ ਜੀ ਦੇ ਪਿਆਰੇ ਲਾਲ, ਸਤਿਗੁਰੂ ਜੀ ਦੇ ਚਰਨਾਂ ਵਿੱਚ ਸੇਵਾ ਸਿਮਰਨ ਤੇ ਵੱਡੀ ਕਮਾਈ ਕਰਨ ਵਾਲੇ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, ਜਿਨ੍ਹਾਂ ਦਾ ਆਗਮਨ ਦਿਹਾੜਾ ਆਪ ਜੀ ਮਨਾ ਰਹੇ ਹੋ। ਕਿੰਨਾ ਪਿਆਰ ਕਲਗੀਧਰ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਮਾਣਿਆ। ਮੈਂ ਕੇਵਲ ਦੋ ਸ਼ਬਦਾਂ ਦਾ ਗਾਇਨ ਕਰਨਾ, 20 ਕੁ ਮਿੰਟਾਂ ਦੇ ਵਿੱਚ ਵਿੱਚ ਦੋ ਸ਼ਬਦਾਂ ਦਾ ਗਾਇਨ ਕਰਨਾ। ਗੁਰੂ ਤੇ ਸਿੱਖ ਦਾ ਰਿਸ਼ਤਾ ਬਹੁਤ ਡਾਢਾ, ਬੜਾ ਗਹਿਰਾ ਰਿਸ਼ਤਾ। ਦੁਨੀਆ ਤੇ ਰਿਸ਼ਤੇ ਟੁੱਟਦੇ ਦੇਖੇ, ਭੈਣ ਭਰਾ ਟੁੱਟ ਜਾਂਦੇ, ਕੋਈ ਸਵਾਰਥ ਨਾ ਪੂਰਾ ਹੋਵੇ ਤੇ ਪਿਤਾ ਪੁੱਤਰ ਟੁੱਟ ਜਾਂਦੇ, ਮਾਤਾ ਪਿਤਾ ਰਿਸ਼ਤੇ ਵੱਡੇ ਤੋਂ ਵੱਡਾ ਗਹਿਰੇ ਤੋਂ ਗਹਿਰਾ ਰਿਸ਼ਤਾ ਟੁੱਟਦਾ ਦੇਖਿਆ, ਭਰਾ ਭਰਾ ਟੁੱਟ ਜਾਂਦੇ। ਕਿੱਡਾ ਵੀ ਖੂਨ ਦਾ ਰਿਸ਼ਤਾ ਕਿਉਂ ਨਾ ਹੋਵੇ, ਇੱਕ ਦਿਨ ਟੁੱਟਦਾ। ਪਰ ਜੇ ਕੋਈ ਕਿਸੇ ਨੂੰ ਅਲੱਗ ਨਾ ਕਰ ਸਕਿਆ, ਕਿਸੇ ਡਰ ਕਰਕੇ, ਕਿਸੇ ਧਮਕੀ ਕਰਕੇ, ਧਮਕਾ ਕੇ ਜਾਂ ਡਰਾ ਕੇ ਜਾਂ ਕੋਈ ਲਾਲਚ ਦੇ ਕੇ ਕੋਈ ਕਿਸੇ ਨੂੰ ਵੱਖ ਨਾ ਕਰ ਸਕਿਆ, ਤਾਂ ਉਹ ਇੱਕੋ ਇੱਕ ਰਿਸ਼ਤਾ ਹੈ ਗੁਰੂ ਤੇ ਸਿੱਖ ਦਾ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਗੁਰੂ ਤੇ ਸਿੱਖ ਦਾ ਰਿਸ਼ਤਾ ਇੰਨਾ ਡਾਢਾ, ਇੰਨਾ ਪਿਆਰ, ਪ੍ਰਬਲ ਪ੍ਰੀਤ ਹੈ ਸਿੱਖ ਤੇ ਗੁਰੂ ਦੀ। ਮਾਰੋ ਝਾਤੀ ਚਾਂਦਨੀ ਚੌਕ ਵਿੱਚ ਉਹਨਾਂ ਸਿੱਖਾਂ ਨੂੰ ਪੁੱਛਿਆ ਜਾਂਦਾ, ਤੁਹਾਡੀ ਆਖਰੀ ਇੱਛਾ? ਉਹ ਕਹਿੰਦੇ ਭਾਵੇਂ ਆਰੇ ਨਾਲ ਚੀਰ ਦੇਵੋ, ਭਾਵੇਂ ਦੇਗਿਆਂ ਵਿੱਚ ਬਿਠਾ ਕੇ ਉਬਾਲ ਦੇਵੋ, ਭਾਵੇਂ ਰੋਹ ਵਿੱਚ ਵਲੇਟ ਕੇ ਸਾੜ ਦਿਓ, ਸਾਡਾ ਮੁਖ ਗੁਰੂ ਵੱਲ ਹੋਣਾ ਚਾਹੀਦਾ। ਇਹ ਸਿੱਖ ਤੇ ਗੁਰੂ ਦਾ ਰਿਸ਼ਤਾ ਇੰਨਾ ਡਾਢਾ। ਦੇਖੋ ਚਮਕੌਰ ਗੜੀ ਵੱਲ ਝਾਤੀ ਮਾਰੋ, ਕੇਵਲ 1 ਮਿੰਟ ਵਿੱਚ ਮੈਂ ਸ਼ਬਦ ਦੀ ਆਰੰਭਤਾ ਕਰਨੀ। ਕਿੱਡਾ ਵੱਡਾ ਰਿਸ਼ਤਾ, ਕਿੰਨਾ ਪਿਆਰਾ ਰਿਸ਼ਤਾ ਸਿੱਖ ਦਾ ਗੁਰੂ ਦਾ। ਕੋਈ ਦੁਨੀਆ ਦੀ ਤਾਕਤ ਸਿੱਖ ਨੂੰ ਗੁਰੂ ਨਾਲ ਤੋੜ ਨਹੀਂ ਸਕਦੀ ਜੇ ਜੁੜਿਆ ਹੋਵੇ ਤਾਂ। ਚਮਕੌਰ ਗੜੀ ਦੇ ਵਿੱਚ ਬਾਹਰ 10 ਲੱਖ ਫੌਜਾਂ ਦਾ ਘੇਰਾ, ਜਿਹੜੇ ਲਲਕਾਰੇ ਮਾਰਦੇ ਨੇ ਕਿ ਸਵੇਰ ਹੋ ਲੈਣ ਦਿਓ, ਦੇਖੋ ਸਿੱਖੋ ਤੁਹਾਡਾ ਬਣਦਾ ਕੀ ਆ। ਤੇ ਜਿਹੜੇ ਅੰਦਰ ਬੈਠੇ ਨੇ ਉਹ ਗੁਰੂ ਦੇ ਪਿਆਰ ਵਿੱਚ ਜੈਕਾਰੇ ਪਏ ਛੱਡਦੇ ਨੇ, ਬਾਣੀ ਪੜ੍ਹਦੇ ਨੇ, ਲਾਲੀਆਂ ਚੜੀਆਂ ਕਿ ਸਵੇਰੇ ਮੈਂ ਗੁਰੂ ਤੋਂ ਕੁਰਬਾਨ ਹੋ ਜਾਣਾ।
ਸਵੇਰੇ ਸਵੇਰੇ ਮੈਂ ਆਪਣੇ ਕਲਗੀਧਰ ਪਿਤਾ ਤੋਂ ਵਾਰੇ ਵਾਰੇ ਜਾਣਾ, ਆਪਣਾ ਆਪਾ ਵਾਰ ਦੇਣਾ। ਦੇਖੋ ਕਿੱਡਾ ਰਿਸ਼ਤਾ, ਕਿੰਨਾ ਪਿਆਰਾ ਰਿਸ਼ਤਾ। ਅੱਜ ਜ਼ੋਰ ਲੱਗਾ ਸਟੇਜਾਂ ਤੋਂ ਵੀ ਇਹ ਗੱਲ ਕਹੀ ਜਾਂਦੀ ਕਿ ਸਿੱਖ ਗੁਰੂ ਤੋਂ ਦੂਰ ਜਾ ਰਿਹਾ, ਤੇ ਮੈਂ ਬੇਨਤੀ ਕਰਾਂ, ਜੇ ਸਿੱਖ ਹੋਵੇ ਉਹ ਕਦੇ ਗੁਰੂ ਤੋਂ ਦੂਰ ਨਹੀਂ ਜਾਂਦਾ। ਜਿਹੜਾ ਦੂਰ ਚਲਾ ਗਿਆ ਉਹ ਸਿੱਖ ਨਹੀਂ ਹੋ ਸਕਦਾ, ਜਿਹੜਾ ਦੂਰ ਹੈ ਉਹ ਸਿੱਖ ਨਹੀਂ ਹੋ ਸਕਦਾ। ਸਾਧ ਸੰਗਤ, ਸਿੱਖ ਤੇ ਗੁਰੂ ਦੇ ਪਿੱਛੇ ਸ਼ਦਾਈ ਹੋਇਆ ਫਿਰਦਾ ਕਿ ਮੈਂ ਕਦੋਂ ਆਪਣੇ ਗੁਰੂ ਤੋਂ ਕੁਰਬਾਨ ਜਾਵਾਂ, ਮੈਂ ਕਦੋਂ ਆਪਣੇ ਗੁਰੂ ਤੋਂ ਆਪਣਾ ਆਪਾ ਵਾਰ ਕੇ ਗੁਰੂ ਦੇ ਚਰਨਾਂ ਵਿੱਚ ਪ੍ਰਵਾਨ ਚੜ੍ਹ ਜਾਵਾਂ। ਤੋ ਆਓ, ਜਿਸ ਮਹਾਨ ਯੋਧੇ, ਮਹਾਨ ਸ਼ਹੀਦ, ਮਹਾਨ ਗੁਰਸਿੱਖ, ਧੰਨ ਧੰਨ ਸੋ ਗੁਰਸਿੱਖ ਕਹੀਐ ਜੋ ਸਤਿਗੁਰ ਚਰਣੀ ਜਾਏ ਪਿਆ, ਧੰਨ ਬਾਬਾ ਦੀਪ ਸਿੰਘ ਸਾਹਿਬ, ਉਹਨਾਂ ਦੇ ਪਿਆਰ ਵਿੱਚ ਜੁੜ ਬੈਠੇ ਹੋ। ਮੈਂ ਸ਼ਬਦ ਦੇਖਾਂ ਕਿ ਕਿਹੜਾ ਸ਼ਬਦ ਬਾਬਾ ਜੀ ਦੇ ਜਨਮ ਦਿਹਾੜੇ ਤੇ ਪੜ੍ਹਾਂ, ਤੇ ਸਤਿਗੁਰ ਨੇ ਕਿਰਪਾ ਕੀਤੀ ਕਿ ਸੂਰਬੀਰ ਬਚਨ ਕੇ ਬਲੀ, ਇਹ ਮਹਾਰਾਜ ਜੀ ਨੇ ਬਖਸ਼ਿਸ਼ ਕੀਤੀ। ਆਓ ਪਿਆਰ ਨਾਲ, ਕਿਉਂਕਿ ਮੇਰੇ ਤੋਂ ਬਾਅਦ ਮੇਰੇ ਵੀਰ ਭਾਈ ਪਰਮਜੀਤ ਸਿੰਘ ਜੀ ਦਿੱਲੀ ਵਾਲੇ, ਭਾਈ ਪਰਮਜੀਤ ਸਿੰਘ ਖਾਲਸਾ, ਬੜੇ ਪਿਆਰੇ ਕੀਰਤਨੀਏ। ਮੈਂ ਇੱਕ ਵਾਰੀ ਕੀਰਤਨ ਸੁਣਿਆ, ਬਹੁਤ ਸੁਰੀਲੇ ਕੀਰਤਨੀਏ। ਉਹਨਾਂ ਨੇ ਵੀ ਬਾਅਦ 'ਚ ਕੀਰਤਨ ਕਰਨਾ। ਮੈਂ ਕੋਸ਼ਿਸ਼ ਕਰਨੀ 20 ਕੁ ਮਿੰਟਾਂ ਵਿੱਚ ਦੋ ਸ਼ਬਦ ਦਾ ਗਾਇਨ ਕਰਨਾ। ਵਾਹਿਗੁਰੂ। ਸੂਰਬੀਰ ਬਚਨ ਕੇ ਬਲੀ, ਸੂਰਬੀਰ ਬਚਨ ਕੇ ਬਲੀ, ਸੂਰਬੀਰ ਬਚਨ ਕੇ ਬਲੀ, ਕੌਲਾ ਬਪਰੀ ਸੰਤੀ ਚਲੀ, ਕੌਲਾ ਬਪਰੀ ਸੰਤੀ ਚਲੀ, ਸੂਰਬੀਰ ਬਚਨ ਕੇ ਬਲੀ, ਸੂਰਬੀਰ ਬਚਨ ਕੇ ਬਲੀ, ਕੌਲਾ ਬਪਰੀ ਸੰਤੀ ਚਲੀ, ਕੌਲਾ ਬਪਰੀ ਸੰਤੀ ਚਲੀ, ਸੂਰਬੀਰ ਬਚਨ ਕੇ ਬਲੀ, ਸੂਰਬੀਰ ਬਚਨ ਕੇ ਬਲੀ।
ਆਠ ਪਹਰ ਨਿਕਟਿ ਕਰਿ ਜਾਨੈ, ਪ੍ਰਭ ਕਾ ਕੀਆ ਮੀਠਾ ਮਾਨੈ। ਆਠ ਪਹਰ ਨਿਕਟਿ ਕਰਿ ਜਾਨੈ, ਪ੍ਰਭ ਕਾ ਕੀਆ ਮੀਠਾ ਮਾਨੈ। ਏਕੁ ਨਾਮੁ ਸੰਤਨ ਆਧਾਰੁ, ਹੋਇ ਰਹੇ ਸਭ ਕੀ ਪਗ ਛਾਰੁ। ਏਕੁ ਨਾਮੁ ਸੰਤਨ ਆਧਾਰੁ, ਹੋਇ ਰਹੇ ਸਭ ਕੀ ਪਗ ਛਾਰੁ। ਹੋਇ ਰਹੇ ਸਭ ਕੀ ਪਗ ਛਾਰੁ। ਹੋਇ ਰਹੇ ਸਭ ਕੀ ਪਗ ਛਾਰੁ। ਸੂਰਬੀਰ ਬਚਨ ਕੇ ਬਲੀ, ਸੂਰਬੀਰ ਬਚਨ ਕੇ ਬਲੀ, ਕਉ ਲਬਪਈ ਸੰਤੀ ਚਲੀ। ਕਉ ਲਬਪਈ ਸੰਤੀ ਚਲੀ। ਸੂਰਬੀਰ ਬਚਨ ਕੇ ਬਲੀ, ਸੂਰਬੀਰ ਬਚਨ ਕੇ ਬਲੀ। ਸੰਤ ਰਹਤ ਸੁਨਹੁ ਮੇਰੇ ਭਾਈ, ਉਆ ਕੀ ਮਹਿਮਾ ਕਥਨੁ ਨ ਜਾਈ। ਸੰਤ ਰਹਤ ਸੁਨੋ ਮੇਰੇ ਭਾਈ। ਉਆ ਕੀ ਮਹਿਮਾ ਕਥਨ ਨ ਜਾਈ। ਕਉ ਬਪਰੀ ਸੰਤੀ ਚਲੀ, ਕਉ ਬਪਰੀ ਸੰਤੀ ਚਲੀ। ਸੂਰਬੀਰ ਬਚਨ ਕੇ ਬਲੀ, ਸੂਰਬੀਰ ਬਚਨ ਕੇ ਬਲੀ। ਵਰਤਣਿ ਜਾ ਕੈ ਕੇਵਲ ਨਾਮ, ਅਨਦ ਰੂਪ ਕੀਰਤਨ ਬਿਸ੍ਰਾਮ। ਵਰਤਣਿ ਜਾ ਕੈ ਕੇਵਲ ਨਾਮ, ਅਨਦ ਰੂਪ ਕੀਰਤਨ ਬਿਸ੍ਰਾਮ। ਮਿੱਤਰ ਸਤ੍ਰੁ ਜਾ ਕੈ ਏਕ ਸਮਾਨੈ। ਪ੍ਰਭ ਅਪੁਨੇ ਬਿਨੁ ਅਵਰੁ ਨ ਜਾਨੈ। ਕਉ ਬਪਰੀ ਸੰਤੀ ਚਲੀ, ਕਉ ਬਪਰੀ ਸੰਤੀ ਚਲੀ। ਸੂਰਬੀਰ ਬਚਨ ਕੇ ਬਲੀ, ਸੂਰਬੀਰ ਬਚਨ ਕੇ ਬਲੀ। ਕੋਟਿ ਕੋਟਿ ਅਘ ਕਾਟਨਹਾਰਾ, ਦੁਖ ਦੂਰ ਕਰਨ ਜੀਅ ਕੇ ਦਾਤਾਰਾ। ਕੋਟਿ ਕੋਟਿ ਅਘ ਕਾਟਨਹਾਰਾ, ਦੁਖ ਦੂਰ ਕਰਨ ਜੀਅ ਕੇ ਦਾਤਾਰਾ। ਕੌਲਾ ਬਪੁਰੀ ਸੰਤੀ ਚਲੀ, ਕੌਲਾ ਬਪੁਰੀ ਸੰਤੀ ਚਲੀ। ਸੂਰਬੀਰ ਬਚਨ ਕੇ ਬਲੀ, ਸੂਰਬੀਰ ਬਚਨ ਕੇ ਬਲੀ। ਤਾ ਕਾ ਸੰਗ ਬਾਚੈ ਸੁਰ ਦੇਵ, ਅਮੋਘ ਦਰਸ ਸਫਲ ਤਾ ਕੀ ਸੇਵ। ਤਾ ਕਾ ਸੰਗ ਬਾਚੈ ਸੁਰ ਦੇਵ, ਅਮੋਘ ਦਰਸ ਸਫਲ ਜਾ ਕੀ ਸੇਵ। ਕਰ ਜੋੜ ਨਾਨਕ ਕਰੇ ਅਰਦਾਸ, ਮੋਹਿ ਸੰਤ ਟਹਿਲ ਦੀਜੈ ਗੁਣ ਤਾਸ। ਕਰ ਜੋੜ ਨਾਨਕ ਕਰੇ ਅਰਦਾਸ, ਮੋਹਿ ਸੰਤ ਟਹਿਲ ਦੀਜੈ ਗੁਣ ਤਾਸ। ਕੌਲਾ ਬਪੁਰੀ ਸੰਤੀ ਚਲੀ, ਕੌਲਾ ਬਪੁਰੀ ਸੰਤੀ ਚਲੀ। ਸੂਰਬੀਰ ਬਚਨ ਕੇ ਬਲੀ, ਓ ਸੂਰਬੀਰ ਬਚਨ ਕੇ ਬਲੀ। ਕੌਲਾ ਬਪੁਰੀ ਸੰਤੀ ਚਲੀ, ਕੌਲਾ ਬਪੁਰੀ ਸੰਤੀ ਚਲੀ। ਸੂਰਬੀਰ ਬਚਨ ਕੇ ਬਲੀ, ਸੂਰਬੀਰ ਬਚਨ ਕੇ ਬਲੀ, ਸੂਰਬੀਰ ਬਚਨ ਕੇ ਬਲੀ। ਵਾਹਿਗੁਰੂ।